ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਜਿੱਥੇ ਲੰਗਰ ਲੱਗੇ ਪਏ ਨੇ ਪੀਜੇ ਬਰਗਰ ਦੇ, ਬਹੁਤ ਸਾਰੀ ਭੀੜ ਜਿਹੜੀ ਆ ਉੱਥੇ ਲੰਗਰ ਪ੍ਰਸ਼ਾਦ ਛਕਦੀ ਪਈ ਆ ਤੇ ਕਈ ਜਿਹੜੇ ਸੋਸ਼ਲ ਮੀਡੀਆ ਤੇ ਲੋਕਾਂ ਦੇ ਕਮੈਂਟ ਵੀ ਆ ਰਹੇ ਵੀ ਇਹ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ, ਗੁਰੂ ਮਰਿਆਦਾ ਨਹੀਂ ਹੈ ਲੰਗਰ ਪ੍ਰਸ਼ਾਦ ਦੀ। ਤੁਸੀਂ ਇਹਨੂੰ ਕਿਸ ਤਰ੍ਹਾਂ ਵੇਖਦੇ ਹੋ ਜਿਹੜੇ ਬਲੀ ਪੀਜੇ ਬਰਗਰ ਲੰਗਰ ਚੱਲਦੇ ਪਏ ਨੇ?
ਨਵੀਂ ਇਹਨਾਂ ਨੇ ਖੇਡ ਫੜ ਲਈ ਹੈ, ਇੱਕ ਵਿਖਾਵਾ ਹੈ। ਜਿਸ ਜਗ੍ਹਾ ਦੇ ਤੋਂ ਉਹ ਬੜੀ ਮੁਕੱਦਸ ਜਗ੍ਹਾ ਹੈ, ਜਿੱਥੋਂ ਇੱਕ ਸਿੱਖੀ ਦੀ ਲਹਿਰ ਨੂੰ ਵੱਖਰਾ ਇੱਕ ਜਿਹੜਾ ਸੀ ਉਹ ਹੁੰਗਾਰਾ ਮਿਲਿਆ ਸੀ, ਇੱਕ ਲਹਿਰ ਚੱਲੀ ਸੀ, ਜਿੱਥੇ ਲੰਗਰਾਂ ਦੀ ਬੇਅਦਬੀ ਮੇਰੇ ਖਿਆਲ ਨਾਲ ਕੀਤੀ ਜਾ ਰਹੀ ਹੈ, ਉੱਥੇ ਕਿਤੇ ਨਾ ਕਿਤੇ ਜਾਣ ਬੁੱਝ ਕੇ ਸਾਡੇ ਸਿੱਖੀ ਸਿਧਾਂਤਾਂ ਦੇ ਉੱਪਰ ਵੀ ਜਿਹੜੀ ਆ ਹਮਲੇ ਕੀਤੇ ਜਾ ਰਹੇ ਆ। ਇਹਦੇ 'ਚ ਵੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਚੁੱਪ ਆ, ਵੱਡੇ ਵੱਡੇ ਬੁੱਧੀਜੀਵ ਚੁੱਪ ਆ, ਵੱਡੀਆਂ ਵੱਡੀਆਂ ਸੰਪਰਦਾਵਾਂ ਚੁੱਪ ਆ।
ਹੂੰ
ਕਾਰਨ ਇਹ ਕਿਉਂਕਿ ਉਹ ਸੰਪਰਦਾਵਾਂ ਦੇ ਆਪ ਉੱਥੇ ਲੰਗਰ ਲਾ ਰਹੀਆਂ ਨੇ ਨਾ।
ਹੂੰ
ਇਸ ਕਰਕੇ ਇੱਕ ਬੰਨੇ ਅਸੀਂ ਆਪਣੇ ਬੱਚਿਆਂ ਨੂੰ ਸੋਸ਼ਲ ਮੀਡੀਆ ਤੇ ਉੱਤੇ ਹੀ ਹਰ ਰੋਜ਼ ਬਿਆਨ ਦਿੰਦੇ ਆ ਕਿ ਬਈ ਆਪਣੇ ਬੱਚਿਆਂ ਨੂੰ ਚਾਈਨੀਜ਼ ਫੂਡ ਤੋਂ ਦੂਰ ਰੱਖੋ, ਪੀਜ਼ੇ ਬਰਗਰਾਂ ਤੋਂ ਦੂਰ ਰੱਖੋ, ਕੋਲਡ ਡਰਿੰਕ ਸਾਡੇ ਵਾਸਤੇ ਜ਼ਹਿਰ ਦੇ ਸਮਾਨ ਆ, ਕਿਉਂਕਿ ਘਰ ਘਰ ਤਾਂ ਸ਼ੂਗਰ ਪਹੁੰਚ ਗਈ, ਘਰ ਘਰ ਕੈਂਸਰ ਪਹੁੰਚ ਗਈ, ਔਰ ਮੇਰੇ ਵਾਸਤੇ ਸ਼ੂਗਰ ਵਾਸਤੇ ਤੇ ਬੜਾ ਵੱਡਾ ਜ਼ਹਿਰ ਆ ਨਾ।
ਹੂੰ ਹੂੰ ਬਿਲਕੁਲ। ਜੀ ਜੀ ਬਿਲਕੁਲ। ਹੂੰ
ਪਰ ਸਾਡੇ ਪੰਜਾਬੀਆਂ ਦੀ ਇੱਕ ਨਾ ਮਤਲਬ ਆਦਤ ਬਣ ਚੁੱਕੀ ਵੀ ਸਾਨੂੰ ਫ੍ਰੀ ਦੇ ਵਿੱਚ ਵੀ ਚੀਜ਼ ਮਿਲਦੀ ਹੋਵੇ ਨਾ, ਤੇ ਅਸੀਂ ਮੇਰੇ ਖਿਆਲ ਨਾਲ ਉਹਦੇ ਬਦਲ ਜ਼ਿਆਦਾ ਭੱਜਦੇ ਹਾਂ।
ਹੂੰ ਹੂੰ ਹੂੰ
ਲੋਕੀ ਆਪਣੀ ਬਿਮਾਰੀਆਂ ਵੱਲ ਨਹੀਂ ਦੇਖ ਰਹੇ ਇਸ ਵੇਲੇ। ਫ੍ਰੀ ਦੇ ਵਿੱਚ ਲੰਗਰ ਲਾ ਦੇਣਾ ਵਾ ਤੇ ਲੋਕਾਂ ਦੀ ਜਾਨ ਨਾਲ ਖਿਲਵਾੜ ਕਰਨੀ ਹੈ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਹਿਲ ਉਪਰਾਲਾ ਕਰਨਾ ਚਾਹੀਦਾ ਹੈ ਕਿ ਦੇਖੋ, ਸ਼ਰਧਾ ਹਰੇਕ ਦੇ ਵਿੱਚ ਆਪਣੇ ਗੁਰੂ ਦੇ ਪ੍ਰਤੀ ਹੋਣੀ ਵੀ ਚਾਹੀਦੀ ਹੈ। ਹੁਣ ਅੱਜ ਦੇ ਬਾਬਾ ਜੀ ਨਾਲ ਇਹ ਲੰਗਰ ਲਾਇਆ, ਕੱਲ੍ਹ ਨੂੰ ਕੋਈ ਹੋਰ ਚੀਜ਼ ਆਊਗਾ ਤੇ ਹੋਰ ਤਰੀਕੇ ਦਾ ਲੰਗਰ ਲਾ ਲਾਂਗੇ ਆਪਾਂ।
ਹੂੰ
ਦਵਾਈਆਂ ਦੇ ਲੰਗਰ ਵਾਜਬ ਆ, ਇੱਥੇ ਪੋਥੀਆਂ ਸਾਹਿਬ ਉਹਦਾ ਲੰਗਰ ਆ, ਦਸਤਾਰਾਂ ਦਾ ਲੰਗਰ ਲਾ ਦਿੰਦੇ, ਠੀਕ ਹੈ ਖਣੀ।
ਹੂੰ ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਕੋਈ ਇਹੋ ਜਿਹਾ ਕੈਂਪ ਲਾਗੇ ਵੇਖੋ ਕਿੱਡੀ ਤਕੜਾ ਉੱਥੇ ਖਡੂਰ ਸਾਹਿਬ ਹੀ ਨਿਸ਼ਾਨੇ ਸਿੱਖੀ ਦਾ ਕਿੱਡਾ ਤਕੜਾ ਉਹਨਾਂ ਨੇ ਕਿਲ੍ਹਾ ਬਣਾਇਆ ਵਾ, ਸਕੂਲ ਬਣਾਇਆ ਵਾ, ਉਹਨਾਂ ਵੱਲੋਂ ਨੇਕ ਉਪਰਾਲੇ ਕੀਤੇ ਜਾਂਦੇ ਆ।
ਬਿਲਕੁਲ। ਹਾਂਜੀ।
ਬਾਬਾ ਸੇਵਾ ਸਿੰਘ ਜੀ ਹਰਿਆਲੀ ਵੀ ਉੱਥੇ ਗੱਲ ਕਰਦੇ ਆ, ਕਿਉਂਕਿ ਮੈਂ ਵੀ ਉੱਧਰ ਦੇਖ ਕੇ ਆਇਆ, ਸਾਰਾ ਮਤਲਬ ਬਹੁਤ ਹਰਿਆ ਭਰਿਆ ਇਲਾਕਾ ਵਾ।
ਹਾਂਜੀ।
ਸੋ ਅਸੀਂ ਵਾਤਾਵਰਨ ਨੂੰ ਜਿੱਥੇ ਸੰਭਾਲਣਾ ਤੇ ਨਾਲ ਦੇ ਨਾਲ ਆਪਣੀ ਨਸਲਾਂ ਨੂੰ ਵੀ ਸੰਭਾਲਣਾ ਵਾ। ਸੋ ਇਸ ਚੀਜ਼ ਨੂੰ ਲੈ ਕੇ ਇਹ ਮੇਰੇ ਖਿਆਲ ਦੇ ਨਾਲ ਬਹੁਤ ਹੀ ਮੰਦਭਾਗੀ ਘਟਨਾ ਹੈ ਔਰ ਮੰਦਭਾਗੀ ਕਰਮ ਆ। ਇਸ ਚੀਜ਼ ਦਾ ਜਿੰਨਾ ਵੀ ਨਿਖੇਧੀ ਕੀਤੀ ਜਾਵੇ ਜ਼ਿਆਦਾ ਚੰਗੀ ਗੱਲ ਆ। ਉਹ ਉਹੀ ਸੰਗਤ ਉੱਥੇ ਲੰਗਰ ਛਕ ਰਹੀ ਆ ਤੇ ਧੜਾ ਧੜ ਰੀਲ ਬਣਾ ਰਹੇ ਆ ਤੇ ਉੱਥੋਂ ਸੋਸ਼ਲ ਮੀਡੀਆ ਤੇ ਕਰ ਰਹੇ ਆ, ਔਰ ਜਿਨ੍ਹਾਂ ਲੰਗਰ ਲਾਏ ਨੇ ਉਹ ਬੜੇ ਮਾਣ ਨਾਲ ਕਹਿ ਰਹੇ ਆ ਵੀ ਪਹਿਲੀ ਵਾਰੀ ਲੰਗਰ ਲਾਇਆ ਜੀ।
ਹੂੰ ਹੂੰ ਹੂੰ
ਭਾਈ ਇਹ ਪਹਿਲੀ ਵਾਰੀ ਤੇ ਆਖਰੀ ਵਾਰੀ ਹੋਵੇ। ਤੇ ਉੱਥੇ ਮੇਰੇ ਖਿਆਲ ਦੇ ਨਾਲ ਮੈਂ ਵੇਖਿਆ ਵਾ ਵੀ ਇੰਨੀ ਸੰਗਤ ਵਾਕਈ ਹੀ ਦਰਬਾਰ ਹਾਲ ਦੇ ਵਿੱਚ ਨਹੀਂ ਹੈਗੀ ਜਿੰਨੀ ਪੀਜੇ ਬਰਗਰਾਂ ਤੇ ਅਸਲ ਲੱਗੇ ਪਏ।
ਸੋ ਇਸ ਚੀਜ਼ ਨੂੰ ਜਿਹੜਾ ਵਾ ਮੈਂ ਤਾਂ ਕਹਿੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅਕਾਲ ਤਖਤ ਜਥੇਦਾਰ ਜਥੇਦਾਰ ਸਾਹਿਬ ਜਿਹੜਾ ਵਾ ਉਹ ਧਿਆਨ ਵਿੱਚ ਆਪਣੇ ਲਿਆਉਣ, ਇਸ ਚੀਜ਼ ਤੇ ਕੋਈ ਨਾ ਕੋਈ ਢੁਕਵਾਂ ਜਿਹੜਾ ਵਾ ਉਹ ਕੋਈ ਨਾ ਕੋਈ ਇਹਨਾਂ ਦਾ ਕੱਢਣ ਸੋਲੂਸ਼ਨ। ਮੇਰੇ ਖਿਆਲ ਦੇ ਨਾਲ ਪੰਜਾਬ ਦੇ ਵਿੱਚ ਇਸ ਵੇਲੇ ਸਭ ਤੋਂ ਵੱਧ ਜੇ ਕੋਈ ਨੇਕੀ ਦਾ ਕੰਮ ਕਰਨ ਵਾਲਾ ਤਾਂ ਉਹ ਆਪਣੀਆਂ ਨਸਲਾਂ ਬਚਾਉਣ ਦਾ ਹੈ। ਸਿੱਖੀ ਸਰੂਪ ਦੇ ਵਿੱਚ ਉਹ ਬੰਦੇ ਖੜੇ ਕਰ ਰਹੇ ਆ ਤੁਹਾਡੇ ਸਾਹਮਣੇ ਜਿਹੜੇ ਸਾਡੀ ਸਿੱਖੀ ਨੂੰ ਢਾਹ ਲਾ ਰਹੇ ਆ। ਅੱਜ ਪੰਜਾਬ ਦੇ ਵਿੱਚ ਖਾਸ ਕਰਕੇ ਮਾਝੇ ਦੇ ਵਿੱਚ ਓਨੇ ਗੁਰਦੁਆਰੇ ਨਹੀਂ ਜਿੰਨੇ ਚਰਚਾਂ ਹੋ ਗਈਆਂ।
ਹੂੰ
ਕਾਰ ਸੇਵਾ ਵਾਲਿਆਂ ਨੂੰ ਸਿਰਫ ਚਿੱਟਾ ਪੱਥਰ ਲਾਉਣ ਤੋਂ ਇਲਾਵਾ ਇੱਧਰ ਨਹੀਂ ਦਿਖਦਾ ਵੀ ਅਸੀਂ ਗੁਰਦੁਆਰੇ ਪੱਕੇ ਬਾਅਦ ਚੋਂ ਕਰ ਲਾਂਗੇ, ਪਹਿਲਾਂ ਸਿੱਖ ਪੱਕੇ ਕਰੀਏ। ਜਿੰਨਾ ਤੁਸੀਂ ਪੈਸਾ ਪੀਜੇ ਬਰਗਰਾਂ ਤੇ ਅੱਜ ਖਰਚਣ ਡੇ ਹੋ ਲੰਗਰਾਂ ਦੇ ਵਿੱਚ, ਇਹੀ ਕਿਤੇ ਪਿੰਡੋਂ ਪਿੰਡ ਕਿਤੇ ਆਪਣੇ ਭੈਣ ਭਰਾ ਭੇਜ ਕੇ ਟੀਮ ਵਰਕ ਕਰਕੇ ਕਿਤੇ ਉਹਨਾਂ ਦਵਾਈ ਦਾਰੂ ਤੇ ਕਿਤੇ ਪੈਸਾ ਲਾ ਦਿੰਦੇ।
ਬਿਲਕੁਲ ਬਿਲਕੁਲ।
ਉਹਨਾਂ ਲੋਕਾਂ ਨੂੰ ਲੈ ਕੇ ਤੇ ਨਾ ਉਹ ਤੁਹਾਡੀਆਂ ਨਾੜਾਂ ਫੜ ਰਹੇ ਆ। ਇਹ ਸਾਨੂੰ ਸਮਝਣਾ ਪੈਣਾ।
ਹੂੰ
ਮਾਝਾ ਸਿੱਖੀ ਦਾ ਗੜ੍ਹ ਕਿਹਾ ਜਾਂਦਾ ਸੀ, ਪਰ ਅੱਜ ਜਿਹੜਾ ਵਾ ਉਹ ਈਸਾਈਅਤ ਦਾ ਗੜ੍ਹ ਬਣਦਾ ਜਾ ਰਿਹਾ।
ਹੂੰ
ਸੋਚਣਾ ਕਿੰਨੇ ਆ? ਜੇ ਤੁਸੀਂ ਪੈਸਾ ਹੀ ਵੇਸਟ ਕਰਨਾ ਸੀ ਜਾਂ ਪੈਸਾ ਲਾਉਣਾ ਸੀ ਕਿਸੇ ਚੰਗੇ ਬੰਨੇ, ਤਾਂ ਪਰਮਾਤਮਾ ਖੁਸ਼ ਹੁੰਦਾ ਤੁਹਾਡੀ ਨੇਕ ਕਮਾਈਆਂ ਦੇ ਵਿੱਚੋਂ।
ਹੂੰ
ਆ ਦੇਖੋ, ਆਏ ਦਿਨ ਹੀ ਕਿਤੇ ਨਾ ਕਿਤੇ ਜਿਹੜਾ ਵਾ ਕੋਈ ਭੈਣ ਭਰਾ ਗਰੀਬੀ ਕਰਕੇ ਵੀਡੀਓ ਵਾਇਰਲ ਹੋਣ ਜਾਂਦੀ ਆ, ਕੋਈ ਬੱਚਾ ਰੋ ਕੇ ਪਾ ਰਿਹਾ, ਭਾਜੀ ਮੇਰੀ ਮਾਂ ਨੂੰ ਬਚਾ ਲਓ, ਮੇਰੇ ਪਿਓ ਨੂੰ ਬਚਾ ਲਓ।
ਬਾਹਰ ਹੁੰਦੇ, ਬਿਲਕੁਲ।
ਉੱਧਰ ਸਾਡਾ ਧਿਆਨ ਨਹੀਂ ਆ।
ਹੂੰ ਹੂੰ ਹੂੰ
ਹੱਥ ਜੋੜ ਕੇ ਬੇਨਤੀ ਹੈ, ਮੇਰੀਆਂ ਗੱਲਾਂ ਤੁਹਾਨੂੰ ਕੌੜੀਆਂ ਲੱਗਣ, ਲੱਗਣੀਆਂ ਵੀ ਚਾਹੀਦੀਆਂ ਵਾ।
ਗੁਰੂ ਅਮਰਦਾਸ ਸਾਹਿਬ ਦੀ ਸ਼ਤਾਬਦੀ ਚੱਲਦੀ ਪਈ ਆ ਤੇ ਲਗਾਤਾਰ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਹਦੇ ਵਿੱਚ ਪੀਜੇ ਦੇ ਬਰਗਰ ਦੇ ਲੰਗਰ ਚੱਲਦੇ ਪਏ ਨੇ। ਗੁਰੂ ਸਾਹਿਬ ਦੀ ਇਹ ਮਰਿਆਦਾ ਸੀ ਵੀ ਜਿਹੜੀ ਸੰਗਤ ਜਿਹੜੀ ਆਵੇ ਉਹ ਪਹਿਲਾਂ ਪੰਗਤ 'ਚ ਬਹਿ ਕੇ ਲੰਗਰ ਪ੍ਰਸ਼ਾਦ ਛਕੇ ਤੇ ਫਿਰ ਫਿਰ ਦਰਸ਼ਨ ਕਰੇ। ਲੇਕਿਨ ਅੱਜ ਦੇ ਮਾਡਰਨ ਜ਼ਮਾਨੇ ਵਿੱਚ ਜਿਸ ਤਰ੍ਹਾਂ ਦੇ ਇਹ ਲੰਗਰ ਚੱਲ ਪਏ ਨੇ ਤੇ ਗੁਰਦੁਆਰਿਆਂ ਵਾਲੇ ਪਾਸੇ ਜਿਹੜੇ ਸ਼ਰਧਾਲੂ ਘੱਟ ਨੇ ਤੇ ਲੰਗਰਾਂ ਵਾਲੇ ਪਾਸੇ ਜ਼ਿਆਦੇ ਨੇ। ਸੋਸ਼ਲ ਮੀਡੀਆ ਦੇ ਇਹ ਵੀਡੀਓ ਵਿੱਚ ਬਹੁਤ ਸਾਰੇ ਜਿਹੜੇ ਸਾਡੇ ਸਿੱਖ ਵਿਦਵਾਨ ਆ ਜਾਂ ਸਿੱਖ ਸਾਡੇ ਭਾਈਚਾਰੇ ਵਾਲੇ ਆ, ਉਹਨਾਂ ਨੂੰ ਕਮੈਂਟ ਵੀ ਕੀਤੇ ਜਾ ਰਹੇ ਵੀ ਇਹ ਕੋਈ ਮਰਿਆਦਾ ਨਹੀਂ ਹੈ ਜਿਸ ਤਰ੍ਹਾਂ ਲੰਗਰ ਲਗਾਏ ਜਿਹੜੇ, ਇਸ ਤਰ੍ਹਾਂ ਬਹੁਤ ਸਾਰੇ ਲੋਕ ਬਿਮਾਰ ਵੀ ਹੋ ਸਕਦੇ ਨੇ ਤੇ ਹੋ ਸਕਦਾ ਵਾ ਇਸ ਜਗ੍ਹਾ ਤੇ, ਜਿਸ ਜਗ੍ਹਾ ਤੇ ਲੰਗਰ ਲਗਾਏ ਗਏ ਆ, ਪੀਜੇ ਬਰਗਰ ਲਗਾਏ ਗਏ, ਅਗਰ ਜੇ ਬਾਬੇ ਜੀ ਲੰਗਰ ਲਗਾਉਣ ਦੀ ਇਹਨਾਂ ਨੂੰ ਹੈਗੀ ਆ ਤੇ ਇਹਨਾਂ ਨੂੰ ਚਾਹੀਦਾ ਸੀ ਦਵਾਈਆਂ ਲੰਗਰ ਲਗਾਏ ਨਾਲ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਸੰਤ ਸਿਪਾਹੀ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ, ਆਪਣੇ ਚੈਨਲ ਦੇ ਨਾਲ ਗੱਲਬਾਤ ਕਰਾਂਗੇ ਕਿ ਉਹ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸੀ।
ਗੁਰੂ ਅਮਰਦਾਸ ਸਾਹਿਬ ਦੀ ਸ਼ਤਾਬਦੀ ਚੱਲਦੀ ਪਈ ਸਾਢੇ ਚਾਰ ਸੌ ਸਾਲਾਂ ਤੇ ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਵੀ ਜਿਹਦੇ ਲੰਗਰ ਲੱਗੇ ਪਏ ਨੇ ਪੀਜੇ ਬਰਗਰ ਦੇ, ਬਹੁਤ ਸਾਰੀ ਭੀੜ ਜਿਹੜੀ ਆ ਉੱਥੇ ਲੰਗਰ ਪ੍ਰਸ਼ਾਦ ਛਕਦੀ ਪਈ ਆ ਤੇ ਕਈ ਜਿਹੜੇ ਸੋਸ਼ਲ ਮੀਡੀਆ ਤੇ ਲੋਕਾਂ ਦੇ ਕਮੈਂਟ ਵੀ ਆ ਰਹੇ ਵੀ ਇਹ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ, ਗੁਰੂ ਮਰਿਆਦਾ ਨਹੀਂ ਹੈ ਲੰਗਰ ਪ੍ਰਸ਼ਾਦ ਦੀ। ਤੁਸੀਂ ਇਹਨੂੰ ਕਿਸ ਤਰ੍ਹਾਂ ਵੇਖਦੇ ਹੋ ਜਿਹੜੇ ਪੀਜੇ ਬਰਗਰ ਲੰਗਰ ਚੱਲਦੇ ਪਏ ਨੇ?
ਇਹਦੇ 'ਚ ਕੋਈ ਸ਼ੱਕ ਨਹੀਂ ਹੈ ਜੀ, ਜਿਹੜਾ ਆਹ ਆ ਨਵੀਂ ਇਹਨਾਂ ਨੇ ਖੇਡ ਫੜ ਲਈ ਹੈ, ਇੱਕ ਵਿਖਾਵਾ ਹੈ ਕਿ ਜਿੱਥੋਂ ਜਿਸ ਜਗ੍ਹਾ ਦੇ ਤੋਂ ਇਹ ਬੜੀ ਮੁਕੱਦਸ ਜਗ੍ਹਾ ਹੈ, ਜਿੱਥੋਂ ਇੱਕ ਸਿੱਖੀ ਦੀ ਲਹਿਰ ਨੂੰ ਵੱਖਰਾ ਇੱਕ ਜਿਹੜਾ ਸੀ ਉਹ ਹੁੰਗਾਰਾ ਮਿਲਿਆ ਸੀ, ਇੱਕ ਲਹਿਰ ਚੱਲੀ ਸੀ, ਤੇ ਉਸ ਚੀਜ਼ ਨੂੰ ਜਿੱਥੇ ਲੰਗਰਾਂ ਦੀ ਬੇਅਦਬੀ ਮੇਰੇ ਖਿਆਲ ਨਾਲ ਕੀਤੀ ਜਾ ਰਹੀ ਆ, ਉੱਥੇ ਕਿਤੇ ਨਾ ਕਿਤੇ ਜਾਣ ਬੁੱਝ ਕੇ ਸਾਡੇ ਸਿੱਖੀ ਸਿਧਾਂਤਾਂ ਦੇ ਉੱਪਰ ਵੀ ਜਿਹੜੀ ਆ ਹਮਲੇ ਕੀਤੇ ਜਾ ਰਹੇ ਨੇ।
ਹੂੰ
ਇਹਦੇ 'ਚ ਵੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਚੁੱਪ ਆ, ਵੱਡੇ ਵੱਡੇ ਬੁੱਧੀਜੀਵ ਚੁੱਪ ਆ, ਵੱਡੀਆਂ ਵੱਡੀਆਂ ਸੰਪਰਦਾਵਾਂ ਚੁੱਪ ਆ।
ਹੂੰ
ਕਾਰਨ ਇਹ ਕਿਉਂਕਿ ਉਹ ਸੰਪਰਦਾਵਾਂ ਤੇ ਆਪ ਉੱਥੇ ਲੰਗਰ ਲਾ ਰਹੀਆਂ ਨੇ ਨਾ।
ਹੂੰ
ਇਸ ਕਰਕੇ ਇੱਕ ਬੰਨੇ ਅਸੀਂ ਆਪਣੇ ਬੱਚਿਆਂ ਨੂੰ ਸੋਸ਼ਲ ਮੀਡੀਆ ਤੇ ਉੱਤੇ ਹੀ ਹਰ ਰੋਜ਼ ਬਿਆਨ ਦਿੰਦੇ ਆ ਕਿ ਬਈ ਆਪਣੇ ਬੱਚਿਆਂ ਨੂੰ ਚਾਈਨੀਜ਼ ਫੂਡ ਤੋਂ ਦੂਰ ਰੱਖੋ, ਪੀਜ਼ੇ ਬਰਗਰਾਂ ਤੋਂ ਦੂਰ ਰੱਖੋ, ਕੋਲਡ ਡਰਿੰਕ ਸਾਡੇ ਵਾਸਤੇ ਜ਼ਹਿਰ ਦੇ ਸਮਾਨ ਆ, ਕਿਉਂਕਿ ਘਰ ਘਰ ਤਾਂ ਸ਼ੂਗਰ ਪਹੁੰਚ ਗਈ, ਘਰ ਘਰ ਕੈਂਸਰ ਪਹੁੰਚ ਗਈ, ਔਰ ਮੇਰੇ ਵਾਸਤੇ ਸ਼ੂਗਰ ਵਾਸਤੇ ਤੇ ਬੜਾ ਵੱਡਾ ਜ਼ਹਿਰ ਆ ਨਾ।
ਹੂੰ ਹੂੰ ਜ਼ਹਿਰ ਹੈ ਬਿਲਕੁਲ। ਜੀ ਜੀ ਬਿਲਕੁਲ। ਹੂੰ ਹੂੰ
ਪਰ ਸਾਡੇ ਪੰਜਾਬੀਆਂ ਦੀ ਇੱਕ ਨਾ ਮਤਲਬ ਆਦਤ ਬਣ ਚੁੱਕੀ ਵੀ ਸਾਨੂੰ ਫ੍ਰੀ ਦੇ ਵਿੱਚ ਵੀ ਚੀਜ਼ ਮਿਲਦੀ ਹੋਵੇ ਨਾ, ਤੇ ਅਸੀਂ ਮੇਰੇ ਖਿਆਲ ਨਾਲ ਉਹਦੇ ਬਦਲ ਜ਼ਿਆਦਾ ਭੱਜਦੇ ਹਾਂ।
ਹੂੰ ਹੂੰ
ਲੋਕੀ ਆਪਣੇ ਬਿਮਾਰੀਆਂ ਵੱਲ ਨਹੀਂ ਦੇਖ ਰਹੇ ਇਸ ਵਾਰੀ। ਸੋ ਆਪਾਂ ਉਹ ਸਾਰੀਆਂ ਚੀਜ਼ਾਂ ਨੂੰ ਵੀ ਮੱਦੇਨਜ਼ਰ ਰੱਖਣਾ ਵਾ, ਲੋਕਾਂ ਦੀ ਸਿਹਤ ਦਾ ਵੀ ਜਿਹੜਾ ਖਿਆਲ ਰੱਖਣਾ।
ਹੂੰ
ਲੰਗਰ ਇਕੱਲਾ ਇਹ ਨਹੀਂ ਆ ਵੀ ਫ੍ਰੀ ਦੇ ਵਿੱਚ ਲੰਗਰ ਲਾ ਦੇਣਾ ਵਾ ਤੇ ਲੋਕਾਂ ਦੀ ਜਾਨ ਨਾਲ ਖਿਲਵਾੜ ਕਰਨੀ ਹੈ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਹਿਲ ਉਪਰਾਲਾ ਕਰਨਾ ਚਾਹੀਦਾ ਹੈ ਕਿ ਦੇਖੋ, ਸ਼ਰਧਾ ਹਰੇਕ ਦੇ ਵਿੱਚ ਆਪਣੇ ਗੁਰੂ ਦੇ ਪ੍ਰਤੀ ਹੋਣੀ ਵੀ ਚਾਹੀਦੀ ਹੈ, ਪਰ ਆਪਣਾ ਜਿਹੜਾ ਨਜ਼ਰੀਆ ਥੋੜ੍ਹਾ ਜਿਹਾ ਬਦਲ ਲਓ ਨਾ ਤੁਸੀਂ।
ਹੂੰ
ਹੁਣ ਅੱਜ ਤੇ ਬਾਬਾ ਜੀ ਨਾਲ ਇਹ ਲੰਗਰ ਲਾਇਆ, ਕੱਲ੍ਹ ਨੂੰ ਕੋਈ ਹੋਰ ਚੀਜ਼ ਆਊਗਾ ਤੇ ਹੋਰ ਤਰੀਕੇ ਦਾ ਲੰਗਰ ਲਾ ਦਾਂਗੇ ਆਪਾਂ।
ਹੂੰ ਹੂੰ
ਜਿਵੇਂ ਤੁਸੀਂ ਪਹਿਲਾਂ ਕਹਿ ਚੁੱਕੇ ਸਟਾਰਟਿੰਗ ਦੇ ਵਿੱਚ ਵੀ ਦਵਾਈਆਂ ਦੇ ਲੰਗਰ, ਦਵਾਈਆਂ ਦੇ ਲੰਗਰ ਵਾਜਬ ਆ।
ਹੂੰ ਹੂੰ
ਇੱਥੇ ਪੋਥੀਆਂ ਸਾਹਿਬ ਉਹਦਾ ਲੰਗਰ ਆ, ਦਸਤਾਰਾਂ ਦਾ ਲੰਗਰ ਲਾ ਦਿੰਦੇ, ਠੀਕ ਹੈ ਕਿ ਨਹੀਂ?
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਕੋਈ ਇਹੋ ਜਿਹਾ ਕੈਂਪ ਲਾਗੇ ਵੇਖੋ ਕਿੱਡੀ ਤਕੜਾ ਉੱਥੇ ਖਡੂਰ ਸਾਹਿਬ ਹੀ ਨਿਸ਼ਾਨੇ ਸਿੱਖੀ ਦਾ ਕਿੱਡਾ ਤਕੜਾ ਉਹਨਾਂ ਨੇ ਕਿਲ੍ਹਾ ਬਣਾਇਆ ਵਾ, ਸਕੂਲ ਬਣਾਇਆ ਵਾ, ਉਹਨਾਂ ਵੱਲੋਂ ਨੇਕ ਉਪਰਾਲੇ ਕੀਤੇ ਜਾਂਦੇ ਆ।
ਹਾਂ, ਬਿਲਕੁਲ ਜੀ, ਹਾਂਜੀ। ਹੂੰ
ਬਾਬਾ ਸੇਵਾ ਸਿੰਘ ਜੀ ਹਰਿਆਲੀ ਦੀ ਉੱਥੇ ਗੱਲ ਕਰਦੇ ਆ, ਕਿਉਂਕਿ ਮੈਂ ਵੀ ਉੱਧਰ ਦੇਖ ਕੇ ਆਇਆ ਸਾਰਾ, ਮਤਲਬ ਬਹੁਤ ਹਰਿਆ ਭਰਿਆ ਇਲਾਕਾ ਵਾ।
ਹਾਂਜੀ।
ਸੋ ਅਸੀਂ ਵਾਤਾਵਰਨ ਨੂੰ ਜਿੱਥੇ ਸੰਭਾਲਣਾ ਕਿ ਨਾਲ ਦੇ ਨਾਲ ਆਪਣੀ ਨਸਲਾਂ ਨੂੰ ਵੀ ਸੰਭਾਲਣਾ ਆਪਾਂ। ਸੋ ਇਸ ਚੀਜ਼ ਨੂੰ ਲੈ ਕੇ ਇਹ ਮੇਰੇ ਖਿਆਲ ਦੇ ਨਾਲ ਬਹੁਤ ਹੀ ਮੰਦਭਾਗੀ ਘਟਨਾ ਹੈ ਔਰ ਮੰਦਭਾਗੀ ਕਰਮ ਆ। ਇਸ ਚੀਜ਼ ਦਾ ਜਿੰਨਾ ਵੀ ਨਿਖੇਧੀ ਕੀਤੀ ਜਾਵੇ ਜ਼ਿਆਦਾ ਚੰਗੀ ਗੱਲ ਆ, ਪਰ ਨਿਖੇਧੀ ਕਰਨੀ ਕਿਹਨਾਂ ਨੇ ਆ?
ਹੂੰ
ਉਹ ਉਹੀ ਸੰਗਤ ਉੱਥੇ ਲੰਗਰ ਛਕ ਰਹੀ ਆ ਤੇ ਧੜਾ ਧੜ ਰੇਲ ਬਣਾ ਰਹੇ ਆ ਤੇ ਉੱਥੋਂ ਸੋਸ਼ਲ ਮੀਡੀਆ ਤੇ ਕਰ ਰਹੇ ਆ, ਔਰ ਜਿਨ੍ਹਾਂ ਲੰਗਰ ਲਾਏ ਨੇ ਉਹ ਬੜੇ ਮਾਣ ਨਾਲ ਕਹਿ ਰਹੇ ਆ ਵੀ ਪਹਿਲੀ ਵਾਰੀ ਲੰਗਰ ਲਾਇਆ ਜੀ।
ਹੂੰ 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 ਹੂੰ
ਭਾਈ ਇਹ ਪਹਿਲੀ ਵਾਰੀ ਤੇ ਆਖਰੀ ਵਾਰੀ ਹੋਵੇ, ਠੀਕ ਹੈ ਕਿ ਨਹੀਂ?
ਹੂੰ
ਉੱਥੇ ਪਹਿਲਾਂ ਪੰਗਤ ਤੇ ਫਿਰ ਸੰਗਤ ਦਾ ਜਿਹੜਾ ਵਾ ਉਹ ਸਿਧਾਂਤ ਆ।
ਹੂੰ
ਤੇ ਉੱਥੇ ਮੇਰੇ ਖਿਆਲ ਦੇ ਨਾਲ ਮੈਂ ਵੇਖਿਆ ਵਾ ਵੀ ਇੰਨੀ ਸੰਗਤ ਵਾਕਈ ਹੀ ਦਰਬਾਰ ਹਾਲ ਦੇ ਵਿੱਚ ਨਹੀਂ ਹੈਗੀ ਜਿੰਨੀ ਪੀਜੇ ਬਰਗਰਾਂ ਤੇ ਇਸ ਵੇਲੇ ਲੱਗੇ ਪਏ ਨੇ।
ਹੂੰ ਹੂੰ
ਸੋ ਅਸੀਂ ਇਹਨਾਂ ਚੀਜ਼ਾਂ ਤੋਂ ਨਿਕਲੀਏ, ਸਾਡੇ ਪੰਜਾਬੀਆਂ ਦੀਆਂ ਨਸਲਾਂ ਵੀ ਤੇ ਫਸਲਾਂ ਵੀ ਕਿਤੇ ਨਾ ਕਿਤੇ ਕਿਸੇ ਤਰੀਕੇ ਦੇ ਨਾਲ ਜਿਹੜੀਆਂ ਵਾ ਉਹ ਤੋਰੀਆਂ ਮਰੋੜੀਆਂ ਜਾ ਰਹੀਆਂ। ਸੋ ਇਸ ਚੀਜ਼ ਨੂੰ ਜਿਹੜਾ ਵਾ ਮੈਂ ਤਾਂ ਕਹਿੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅਕਾਲ ਤਖਤ ਜਥੇਦਾਰ ਜਥੇਦਾਰ ਸਾਹਿਬ ਜਿਹੜਾ ਵਾ ਉਹ ਧਿਆਨ ਵਿੱਚ ਆਪਣੇ ਲਿਆਉਣ, ਇਸ ਚੀਜ਼ ਤੇ ਕੋਈ ਨਾ ਕੋਈ ਢੁਕਵਾਂ ਜਿਹੜਾ ਵਾ ਉਹ ਕੋਈ ਨਾ ਕੋਈ ਇਹਨਾਂ ਦਾ ਕੱਢਣ ਸੋਲਿਊਸ਼ਨ ਵੀ ਦੁਬਾਰਾ ਫੇਰ ਨਾ, ਕਿਉਂਕਿ ਆਏ ਦਿਨਾਂ ਵਿੱਚ ਵੇਖੋ ਨਾ ਪਹਿਲਾਂ ਕੇਕ ਵੀ ਕੱਟਦੇ ਰਹੇ ਆ, ਪਹਿਲਾਂ ਕੇਕ ਵੀ ਕੱਟਦੇ ਰਹੇ ਨੇ ਇਹ ਲੋਕ, ਤੇ ਬਾਅਦ ਵਿੱਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਵੀ ਭਾਈ ਕੇਕ ਜਿਹੜਾ ਵਾ ਉਹ ਸਿੱਖ ਧਰਮ ਦੇ ਵਿੱਚ ਨਹੀਂ ਆ, ਹਨਾ?
ਹੂੰ ਨਹੀਂ ਹੈ।
ਤੇ ਇਹ ਵੀ ਸਿੱਖ ਧਰਮ ਦੇ ਵਿੱਚ ਨਹੀਂ ਹੈਗਾ ਨਾ।
ਹੂੰ ਬਿਲਕੁਲ ਬਿਲਕੁਲ।
ਇਸ ਕਰਕੇ ਕਿਤੇ ਨਾ ਕਿਤੇ ਇਹ ਸਮਝਣਾ ਪੈਣਾ ਸਾਡੇ ਸਾਰੇ ਸੰਪਰਦਾਵਾਂ ਨੂੰ।
ਇਹ ਇਹ ਭਾਈ ਸਾਹਿਬ, ਜਿਸ ਤਰ੍ਹਾਂ ਇਹ ਉਪਰਾਲੇ ਜਿਹੜੇ ਕੀਤੇ ਜਾ ਰਹੇ ਆ, ਇਸ ਤੋਂ ਹੋਰ ਵੱਖਰੇ ਉਪਰਾਲੇ ਕੀ ਹੁੰਦੇ ਜਿਸ ਤਰ੍ਹਾਂ ਸਾਡੀ ਸਿੱਖੀ ਬਚਾਈ ਜਾ ਸਕੇ ਜਾਂ ਸਾਡੇ ਜਿਹੜੇ ਸਰੀਰ ਵੀ ਜਿੱਦਾਂ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਜਿਹਦਾ ਦੀ ਗੱਲ ਕੀਤੀ ਕਿ ਹਰ ਬੰਦਾ ਰੋਗੀ ਆ ਤੇ ਲੋਕ ਧੜਾ ਧੜ ਇਹ ਫਾਸਟ ਫੂਡ ਖਾ ਰਹੇ ਆ, ਹੋਰ ਕਿਹੜੇ ਉਪਰਾਲੇ ਹੋਣੇ ਚਾਹੀਦੇ ਸੀ ਜਿਸ ਤਰੀਕੇ ਨਾਲ ਇਹ ਕੰਮ ਚੱਲ ਸਕਦਾ?
ਬੜਾ ਬੜਾ ਕੀਮਤੀ ਸਵਾਲ ਆ ਤੁਹਾਡਾ। ਮੇਰੇ ਖਿਆਲ ਦੇ ਨਾਲ ਪੰਜਾਬ ਦੇ ਵਿੱਚ ਇਸ ਵੇਲੇ ਸਭ ਤੋਂ ਵੱਧ ਜੇ ਕੋਈ ਨੇਕੀ ਦਾ ਕੰਮ ਕਰਨ ਵਾਲਾ ਤਾਂ ਉਹ ਆਪਣੀਆਂ ਨਸਲਾਂ ਬਚਾਉਣ ਦਾ ਹੈ। ਪੰਜਾਬ ਦੇ ਵਿੱਚ ਧੜਾ ਧੜ ਨਕਲੀ ਪਾਸਟਰ ਪਿੰਡੋਂ ਪਿੰਡ ਜਿਹੜੀਆਂ ਆਪਣੀਆਂ ਫਰੈਂਚਾਈਜ਼ੀਆਂ ਬਣਾ ਰਹੇ ਆ। ਸਿੱਖੀ ਸਰੂਪ ਦੇ ਵਿੱਚ ਉਹ ਬੰਦੇ ਖੜੇ ਕਰ ਰਹੇ ਆ ਤੁਹਾਡੇ ਸਾਹਮਣੇ ਜਿਹੜੇ ਸਾਡੇ ਸਿੱਖੀ ਨੂੰ ਢਾਹ ਲਾ ਰਹੇ ਆ। ਅੱਜ ਪੰਜਾਬ ਦੇ ਵਿੱਚ ਖਾਸ ਕਰਕੇ ਮਾਝੇ ਦੇ ਵਿੱਚ ਓਨੇ ਗੁਰਦੁਆਰੇ ਨਹੀਂ ਜਿੰਨੇ ਚਰਚਾਂ ਹੋ ਗਈਆਂ।
ਹੂੰ
ਕੀ ਗੱਲ, ਇੱਧਰਲੇ ਬੰਨੇ ਧਿਆਨ ਕੋਈ ਦਿੰਦਾ ਨਹੀਂ?
ਹੂੰ
ਕਾਰ ਸੇਵਾ ਵਾਲਿਆਂ ਨੂੰ ਸਿਰਫ ਚਿੱਟਾ ਪੱਥਰ ਲਾਉਣ ਤੋਂ ਇਲਾਵਾ ਇੱਧਰ ਨਹੀਂ ਦਿਖਦਾ ਵੀ ਅਸੀਂ ਗੁਰਦੁਆਰੇ ਪੱਕੇ ਬਾਅਦ ਚੋਂ ਕਰ ਲਾਂਗੇ, ਪਹਿਲਾਂ ਸਿੱਖ ਪੱਕੇ ਕਰੀਏ। ਜਿੰਨਾ ਪੈਸਾ ਇਹਨਾਂ ਨੇ ਪੀਜੇ ਬਰਗਰਾਂ ਤੇ ਲਾਇਆ ਵਾ, ਮੈਂ ਕਹਿੰਦਾ ਮੇਰੀ ਜੇਬ ਚੋਂ ਨਹੀਂ ਲੱਗਾ।
ਹੂੰ ਹੂੰ
ਗੱਲਾਂ ਹੋ ਸਕਦਾ ਕੌੜੀਆਂ ਹੋਣ, ਪਰ ਇਹ ਸਮਝਣ ਵਾਲੀਆਂ ਮਿੱਤਰੋ।
ਹੂੰ
ਜਿੰਨਾ ਤੁਸੀਂ ਪੈਸਾ ਪੀਜੇ ਬਰਗਰਾਂ ਤੇ ਅੱਜ ਖਰਚਣ ਡੇ ਹੋ ਲੰਗਰਾਂ ਦੇ ਵਿੱਚ, ਇਹੀ ਕਿਤੇ ਪਿੰਡੋਂ ਪਿੰਡ ਕਿਤੇ ਆਪਣੇ ਭੈਣ ਭਰਾ ਭੇਜ ਕੇ ਟੀਮ ਵਰਕ ਕਰਕੇ ਕਿਤੇ ਉਹਨਾਂ ਦਵਾਈ ਦਾਰੂ ਤੇ ਕਿਤੇ ਪੈਸਾ ਲਾ ਦਿੰਦੇ।
ਬਿਲਕੁਲ ਬਿਲਕੁਲ।
ਉਹਨਾਂ ਲੋਕਾਂ ਨੂੰ ਲੈ ਕੇ ਤੇ ਆਉਣਾ, ਉਹ ਤੁਹਾਡੀਆਂ ਨਾੜਾਂ ਫੜ ਰਹੇ ਆ, ਉਹ ਤੁਹਾਡੇ ਗਰੀਬ ਭੈਣ ਭਰਾਵਾਂ ਦੀਆਂ ਲੋੜਾਂ ਪੂਰੀਆਂ ਕਰ ਰਹੇ ਆ, ਤੇ ਉਹ ਫਿਰ ਉੱਧਰ ਜਾ ਰਹੇ ਆ ਤੇ ਫਿਰ ਉਹਨਾਂ ਤੇ ਤਾੜੀਆਂ ਮਾਰਨੀਆਂ ਮਾਰਨੀਆਂ, ਉਹਨਾਂ ਤੇ ਹੱਥ ਉੱਚੇ ਕਰ ਕਰਕੇ ਜੈਕਾਰੇ ਵੀ ਲਾਉਣੇ ਆ।
ਪੂਰੀਆਂ ਕਰਦੇ ਪਏ, ਬਿਲਕੁਲ। ਹੂੰ
ਇਹ ਸਾਨੂੰ ਸਮਝਣਾ ਪੈਣਾ।
ਹੂੰ
ਮਾਝਾ ਸਿੱਖੀ ਦਾ ਗੜ੍ਹ ਕਿਹਾ ਜਾਂਦਾ ਸੀ, ਪਰ ਅੱਜ ਜਿਹੜਾ ਵਾ ਉਹ ਈਸਾਈਅਤ ਦਾ ਗੜ੍ਹ ਬਣਦਾ ਜਾ ਰਿਹਾ।
ਹੂੰ ਹੂੰ
ਸੋਚਣਾ ਕਿਹਨੇ ਆ? ਸਾਡੀਆਂ ਸੰਪਰਦਾਵਾਂ ਚੁੱਪ ਨੇ। ਜੇ ਤੁਸੀਂ ਪੈਸਾ ਹੀ ਵੇਸਟ ਕਰਨਾ ਸੀ ਜਾਂ ਪੈਸਾ ਲਾਉਣਾ ਸੀ ਕਿਸੇ ਚੰਗੇ ਬੰਨੇ, ਤਾਂ ਪ੍ਰਮਾਤਮਾ ਖੁਸ਼ ਹੁੰਦਾ ਤੁਹਾਡੀ ਨੇਕ ਕਮਾਈਆਂ ਦੇ ਵਿੱਚੋਂ।
ਹੂੰ
ਉਹਨਾਂ ਭੈਣ ਭਰਾਵਾਂ ਦੀ ਬਾਂਹ ਤੇ ਫੜੋ। ਆ ਦੇਖੋ, ਆਏ ਦਿਨ ਹੀ ਕਿਤੇ ਨਾ ਕਿਤੇ ਜਿਹੜਾ ਵਾ ਉਹ ਕੋਈ ਭੈਣ ਭਰਾ ਗਰੀਬੀ ਕਰਕੇ ਵੀਡੀਓ ਵਾਇਰਲ ਹੋਣ ਡਈ ਆ, ਕੋਈ ਬੱਚਾ ਰੋ ਕੇ ਪਾ ਰਿਹਾ, ਭਾਜੀ ਮੇਰੀ ਮਾਂ ਨੂੰ ਬਚਾ ਲਓ, ਮੇਰੇ ਪਿਓ ਨੂੰ ਬਚਾ ਲਓ।
ਬਾਹਰ ਹੁੰਦੇ, ਬਿਲਕੁਲ। ਹੂੰ ਹੂੰ ਹੂੰ
ਉੱਧਰ ਸਾਡਾ ਧਿਆਨ ਨਹੀਂ ਆ। ਹੱਥ ਜੋੜ ਕੇ ਬੇਨਤੀ ਹੈ, ਮੇਰੀਆਂ ਗੱਲਾਂ ਤੁਹਾਨੂੰ ਕੌੜੀਆਂ ਲੱਗਣ, ਲੱਗਣੀਆਂ ਵੀ ਚਾਹੀਦੀਆਂ ਵਾ, ਪਰ ਇਹ ਥੋੜ੍ਹੀ ਚਿੱਥਿਓ ਗੱਲ ਨੂੰ ਵੀ ਜੇ ਅੱਜ ਮੇਰੇ ਖਿਆਲ ਦੇ ਨਾਲ ਸੌ ਸਿਆਣੇ ਕਹਿੰਦੇ ਆ ਵੀ ਸੌ ਤੁਸੀਂ ਮੰਦਿਰ ਬਣਾ ਲਓ, ਗੁਰਦੁਆਰੇ ਬਣਾ ਲਓ, ਪਰ ਇੱਕ ਗੁਰੂ ਦਾ ਸਿੱਖ ਤੁਸੀਂ ਬਣਾ ਲਓਗੇ ਨਾ, ਗੁਰੂ ਦੇ ਚਰਨੀ ਲਾ ਦੋਗੇ ਤਾਂ ਇੱਕ ਫਲ ਬਰਾਬਰ ਮਿਲਦਾ।
ਹੂੰ ਹੂੰ
ਅੱਜ ਸਾਨੂੰ ਆਪਣਿਆਂ ਨੂੰ ਸਾਂਭਣ ਦੀ ਲੋੜ ਆ।
ਹੂੰ
ਕਿਰਪਾ ਕਰਕੇ ਵੀਰਾਂ ਨੂੰ ਬੇਨਤੀ ਆ ਵੀ ਜਿਹੜਾ ਕੰਮ ਹੋ ਗਿਆ ਉਹ ਨਿਕਲ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਬੜੀਆਂ ਸ਼ਤਾਬਦੀਆਂ ਆਉਣੀਆਂ, ਲੰਗਰ ਵੀ ਲੱਗਣੇ ਆ, ਦਾਲ ਫੁਲਕੇ ਨਾਲ ਆਪਾਂ ਸਾਰ ਸਕਦੇ ਆ, ਪਰ ਅਸੀਂ ਉਹ ਭੈਣਾਂ ਨੂੰ, ਅਸੀਂ ਉਹ ਵੀਰਾਂ ਨੂੰ, ਅਸੀਂ ਉਹ ਪਨੀਰੀ ਨੂੰ ਸਾਂਭ ਲਈਏ ਨਾ ਜਿਨ੍ਹਾਂ ਨੇ ਸਿੱਖੀ ਬਚਾਉਣੀ ਹੈ।
ਹੂੰ ਹੂੰ
ਸਿੱਖੀ ਦਾ ਗੜ੍ਹ ਬਣਾਈਏ। ਸਾਡੇ ਮਾਝੇ ਵਾਲਿਆਂ ਦੇ ਹਿੱਸੇ ਹੁੰਦਾ ਸੀ ਇਹ ਵੀ ਮਾਝਾ ਸਿੱਖੀ ਦਾ ਗੜ੍ਹ ਆ, ਪਰ ਅੱਜ ਨਹੀਂ ਰਿਹਾ ਮੇਰੇ ਵੀਰੋ। ਕਿਰਪਾ ਕਰਕੇ ਇੱਧਰਲੇ ਬੰਨੇ ਪੈਸਾ ਆਪਣਾ ਵੇਸਟ ਕਰੋ, ਉਹਨਾਂ ਭੈਣਾਂ ਦੇ ਵੀਰਾਂ ਦੇ ਮਕਾਨ ਬਣਾਓ ਜਿਨ੍ਹਾਂ ਦੇ ਛੱਤਾਂ ਚੋਂਦੀਆਂ।
ਜਿਨ੍ਹਾਂ ਦੇ ਬੱਚਿਆਂ ਦੀਆਂ ਫੀਸਾਂ ਪੇ ਕਰਨ ਵਾਲੀਆਂ ਵਾ, ਉਹਨਾਂ ਦੇ ਦੁਆਲੇ ਹੋਵੋ ਮੇਰੇ ਵੀਰ। ਜਿਨ੍ਹਾਂ ਦੇ ਕੱਪੜੇ ਵਿਚਾਰਿਆਂ ਦੇ ਤਨ ਤੇ ਨਹੀਂ ਹੈਗੇ, ਉਹਨਾਂ ਦੇ ਦੁਆਲੇ ਹੋਵੋ। ਇਸ ਕਰਕੇ ਕਿਰਪਾ ਕਰਕੇ ਆਪਣੇ ਦਾਨ ਦੀ ਜਿਹੜੀ ਦਿਸ਼ਾ ਉਹਨੂੰ ਬਦਲਣ ਦੀ ਲੋੜ ਆ।
ਇੱਕ ਦਵਿੰਦਰ ਸਿੰਘ ਜੀ, ਇੱਕ ਪੋਸਟ ਥੱਲੇ ਕਿਨੇ ਕਮੈਂਟ ਪਾਇਆ ਸੀ, ਉਹਨਾਂ ਨੇ ਕਿਹਾ ਵੀ ਬਾਬਾ ਜੀ ਤੁਸੀਂ ਬੜੀ ਵਡਿਆਈ ਕਰਕੇ ਕਹਿ ਰਹੇ ਹੋ ਵੀ ਅਸੀਂ ਕਰੋੜਾਂ ਰੁਪਏ ਦੀ ਜਿਹੜੀ ਇਹ ਮਸ਼ੀਨਾਂ ਲਿਆਂਦੀਆਂ ਵਾ, ਜਿਹੜਾ ਲਗਾਤਾਰ ਹਜ਼ਾਰ ਪੀਜ਼ਾ ਇੱਕਦਮ ਕੱਢ ਦਿੰਦੀ ਹੈ। ਉਹ ਉਹਨਾਂ ਨੇ ਇਹ ਕਥ ਦੇ ਪਾਇਆ ਵੀ ਜੇ ਤੁਸੀਂ ਕਰੋੜਾਂ ਰੁਪਏ ਖਰਚ ਕੇ ਜਿਹੜੀ ਤੁਸੀਂ ਪੀਜ਼ੇ ਮਸ਼ੀਨਾਂ ਲਿਆਂਦੀਆਂ, ਇਹ ਕਰੋੜਾਂ ਰੁਪਏ ਤੁਸੀਂ ਸਕੂਲ ਖੋਲ੍ਹ ਦਿਓ, ਹਸਪਤਾਲ ਖੋਲ੍ਹ ਦਿਓ, ਜਿੱਥੇ ਸਾਡੇ ਜਿਹੜੇ, ਕਿਉਂਕਿ ਇਸ ਟਾਈਮ ਦੀ ਪੜ੍ਹਾਈ ਬਹੁਤ ਜ਼ਿਆਦਾ ਮਹਿੰਗੀ ਹੋਈ ਚੁ- ਹੋ ਚੁੱਕੀ ਹੈ ਤੇ ਸਾਡੇ ਬੱਚੇ ਪੜ੍ਹ ਸਕਣ। ਜੇ ਤੁਸੀਂ ਨਹੀਂ ਕਰ ਸਕਦੇ, ਤੁਸੀਂ ਕਮ ਸੇ ਕਮ ਇਹ ਕਹਿ ਦਿਓ ਵੀ ਜਿਹਦੇ ਸਾਬਤ ਸੂਰਤ ਆ, ਜਿਹਦੇ ਪੂਰਾ ਸਿੱਖੀ ਬਾਣੀ ਵਿੱਚ ਪੂਰੇ, ਉਸ ਪਰਿਵਾਰ ਨੂੰ ਜਿਹੜੀ ਪੜ੍ਹਾਈ ਫ੍ਰੀ ਮਿਲੂਗੀ। ਬਹੁਤ ਸਾਰੇ ਲੋਕਾਂ ਦਾ ਇਹ ਜਿਹੜਾ ਪਰਿਵਾਰਾਂ ਦਾ ਜਿਹੜਾ ਵਾ ਇਹ ਜਿਹੜਾ ਪੜ੍ਹਾਈ ਫ੍ਰੀ ਹੋ ਸਕਦੀ ਹੈ। ਤੁਸੀਂ ਕਿਵੇਂ ਕਹਿ ਸਕਦੇ?
ਸਿੰਘ ਸਾਹਿਬ ਜੀ, ਸਿੰਘ ਸਾਹਿਬ ਜੀ, ਗੱਲਾਂ ਜੇ ਕਰਨ ਤੇ ਆ ਜਾਈਏ ਨਾ ਤਾਂ ਫਿਰ ਤਾਂ ਬੜੀਆਂ ਲੰਮੀਆਂ ਹੋ ਜਾਣੀਆਂ।
ਹੂੰ
ਜਿਹੜੀ ਕੌਮ ਆਪਣੇ ਗ੍ਰੰਥੀ ਨਹੀਂ ਸੰਭਾਲ ਸਕਦੀ, ਉਹ ਕੌਮ ਕਿੱਥੇ ਸੰਭਾਲ ਲੇਗੀ?
ਹੂੰ ਹੂੰ
ਮਾਫ ਕਰਨਾ, ਤੁਹਾਡੇ ਇਸ ਇਲਾਕੇ ਦੇ ਵਿੱਚ ਹੀ ਤਰਨਤਾਰਨ ਦੇ ਵਿੱਚ ਲੱਖਾਂ ਗ੍ਰੰਥੀ ਸਿੰਘ ਨੇ ਜਿਨ੍ਹਾਂ ਦੀਆਂ ਬੱਚੇ ਫੀਸਾਂ ਤੋਂ ਵਾਂਝੇ ਨੇ, ਲੱਖਾਂ ਗ੍ਰੰਥੀ ਸਿੰਘ ਨੇ ਜਿਨ੍ਹਾਂ ਦੇ ਘਰ ਕੱਚੇ ਨੇ, ਲੱਖਾਂ ਗ੍ਰੰਥੀ ਸਿੰਘ ਨੇ ਜਿਹੜੇ ਅੱਜ ਵੀ ਵਿਚਾਰੇ ਸਾਈਕਲ ਤੇ ਜਾ ਕੇ ਡਿਊਟੀ ਨਿਭਾਉਣ ਜਾਂਦੇ ਆ।
ਹੂੰ ਹੂੰ ਬਿਲਕੁਲ। ਹੂੰ
ਉਹਨਾਂ ਦੀ ਦੋ ਦੋ ਹਜ਼ਾਰ ਪੱਚੀ ਪੱਚੀ ਸੌ ਦੇ ਵਿੱਚ ਭਾਈ ਸਾਹਿਬ ਜੀ ਗੁਜ਼ਾਰਾ ਕਰ ਰਹੇ ਆ।
ਹੂੰ
ਇਹ ਪਹਿਲਾਂ ਆਪਣਾ ਸੁਧਾਰ ਨਾ ਆਪਣੇ ਆਪ ਨੂੰ, ਠੀਕ ਹੈ ਕਿ ਨਹੀਂ?
ਹੂੰ
ਉਹ ਤੂੰ ਹੁਣ ਜਿਹੜੇ ਵੀਰ ਨੇ ਕਮੈਂਟ ਕੀਤਾ, ਉਹਨੇ ਵਧੀਆ ਤਰੀਕੇ ਨਾਲ ਕਮੈਂਟ ਕੀਤਾ ਹੋਊਗਾ, ਪਰ ਇੱਕ ਨਾ ਉਹ ਡਾਇਲੋਗ ਜਿਹਾ ਨਾ ਫਿਲਮ ਦਾ ਵੀ ਮੈਂ ਰੱਜ ਕੇ ਮਤਲਬ ਜਲੀਲ ਕੀਤਾ, ਉਹਨੇ ਮਾਸਾ ਨਾ ਫੀਲ ਕੀਤਾ। ਇਹ ਇਹਨਾਂ ਸੰਪਰਦਾਵਾਂ ਵਾਲਿਆਂ ਦਾ ਉਹ ਹਾਲ ਹੋ ਗਿਆ ਇਹਨਾਂ ਨੇ।
ਹੂੰ ਹੂੰ
ਤੁਸੀਂ ਜਿੰਨੀਆਂ ਮਰਜ਼ੀ ਲਾਹਨਤਾਂ ਪਾ ਲਓ ਇਹਨਾਂ ਨੂੰ, ਇਹ ਆਪਣੇ ਆਪ ਨੂੰ ਨਾ ਮਾਣ ਮਹਿਸੂਸ ਕਰਦੇ ਆ, ਪਰ ਉਹ ਗੁਰੂ ਦੀ ਨਿਗਾਹ ਦੇ ਵਿੱਚ ਅੱਜ ਵੀ ਇਹ ਲਾਹਨਤੀ ਹੈ।
ਹੂੰ
ਇਹ ਲੰਗਰ ਪ੍ਰਵਾਨ ਨਹੀਂ ਆ, ਇਹ ਜਿੰਨਾ ਮਰਜ਼ੀ ਤੁਸੀਂ ਕਰ ਲੈਣ ਤੁਸੀਂ। ਇਸ ਕਰਕੇ ਜਿੰਨਾ ਇਸ ਚੀਜ਼ ਦਾ ਵਿਰੋਧ ਕਰੋਗੇ, ਇਹਨਾਂ ਲੋਕਾਂ ਦੀਆਂ ਅਕਲਾਂ ਟਿਕਾਣੇ ਖੁੱਲਣਗੀਆਂ ਇਹਨਾਂ ਦੀਆਂ, ਤੇ ਦੂਜੀ ਵਾਰੀ ਕੋ ਹੋ ਸਕਦਾ ਕੋਈ ਚੰਗਾ ਉਪਰਾਲਾ ਕਰਦੇ।
ਹੂੰ
ਰਹੀ ਗੱਲ ਸਾਡੀ, ਜੇ ਅੱਜ ਅਸੀਂ ਬੋਲਣ ਡੇ ਆ ਨਾ, ਹੋ ਸਕਦਾ ਅਸੀਂ ਦਸ ਗੱਲਾਂ ਕਰਾਂਗੇ, ਇੱਕ ਵੀ ਕਿਤੇ ਨਾ ਦੇ ਖਾਨੇ 'ਚ ਪੈ ਜੇ ਤੇ ਮੇਰੇ ਖਿਆਲ ਦੇ ਨਾਲ ਅਸੀਂ ਕਾਮਯਾਬ।
ਹੂੰ
ਮੇਰਾ ਤੇ ਤੁਹਾਡਾ ਬੋਲਿਆ ਜਿਹੜਾ ਵਾ ਉਹ ਕਿਤੇ ਨਾ ਕਿਤੇ ਥਾਂ ਪੈ ਜਾਏਗਾ।
ਹੂੰ
ਗੱਲਾਂ ਵੀ ਸੱਚ ਆ ਇਹ।
ਹੂੰ
ਇੱਥੇ ਭਾਜੀ ਅੱਜ ਗ੍ਰੰਥੀ ਸਿੰਘ ਆਪਣੇ ਪਰਿਵਾਰ ਦੇ ਬੱਚੇ ਨੂੰ ਜਿਹੜਾ ਵਾ ਉਹ ਗ੍ਰੰਥੀ ਸਿੰਘ ਨਹੀਂ ਬਣਾ ਰਿਹਾ, ਕੀਰਤਨ ਨਹੀਂ ਕਰਵਾ ਰਿਹਾ ਇਹਨਾਂ ਨੂੰ।
ਨਹੀਂ ਬਣਾ ਰਿਹਾ, ਬਿਲਕੁਲ ਨਹੀਂ ਕਰਾ ਰਿਹਾ।
ਤੇ ਫਿਰ ਦੱਸੋ ਨਾ ਆਪਾਂ ਫਿਰ ਕੀ ਅਖਾੜੇ ਲਵਾਇਆ ਕਰਾਂਗੇ ਅਸੀਂ?
ਹਾਂਜੀ, ਬਿਲਕੁਲ ਬਿਲਕੁਲ। ਅਸੀਂ ਵੀ ਗੱਲਬਾਤ ਕੀਤੀ ਸੀ ਇੱਕ ਗ੍ਰੰਥੀ ਸਿੰਘ ਨਾਲ, ਅਸੀਂ ਨੇ ਗੱਲਬਾਤ ਕੀਤੀ ਵੀ ਤੁਸੀਂ ਜਿਹੜੇ ਬੱਚੇ, ਕਹਿੰਦੇ ਮੈਂ ਆਪਣੇ ਬੱਚੇ ਇਸ ਲਾਈਨ 'ਚ ਨਹੀਂ ਪਾਉਣੇ। ਅਸੀਂ ਕਿਹਾ ਕਾਰਨ ਕੀ ਹੈ? ਕਹਿੰਦੇ ਕਾਰਨ ਇਹ ਵੀ ਜਿਹੜੀ ਇਸ ਜਿਹੜਾ ਕੰਮ ਮੈਂ ਕਰਦਾ ਪਿਆ, ਚਲੋ ਮੈਂ ਤਾਂ ਹੁਣ ਮਜਬੂਰੀ ਕਰ ਲਿਆ ਜਾਂ ਕਰ ਲਿਆ, ਗਾਂਹ ਇਸ ਜਿਹੜਾ ਕੀਰਤਨ ਕਰਦੇ ਆ ਜਾਂ ਪਾਠੀ ਸਿੰਘ, ਸਾਨੂੰ ਉਨੀ ਭੇਟਾ ਨਹੀਂ ਮਿਲਦੀ, ਸਾਡਾ ਘਰ ਦਾ ਗੁਜ਼ਾਰਾ ਨਹੀਂ ਚੱਲ ਸਕਦਾ, ਇਸ ਕਰਕੇ ਮੈਂ ਆਪਣੇ ਬੱਚਿਆਂ ਨੂੰ ਨਹੀਂ ਪਾਵਾਂਗਾ।
ਹਾਂ ਨਹੀਂ ਵੇਖੋ, ਠੀਕ ਆ, ਤੁਹਾਡੀ ਗੱਲ ਬਿਲਕੁਲ ਸੱਚ ਆ, ਇਹ ਨੱਬੇ ਪਰਸੈਂਟ ਇਹੀ ਹਾਲਾਤ ਆ।
ਹੂੰ
ਦਸ ਪਰਸੈਂਟ ਕੁਝ ਲੋਕ ਹੈਗੇ ਨੇ। ਆ ਪਿਛਲੇ ਦਿਨ ਵੀ ਸੋਸ਼ਲ ਮੀਡੀਆ ਤੇ ਇੱਕ ਬੜੀ ਚੀਜ਼ ਜਿਹੜੀ ਵਾਇਰਲ ਕਰਨ ਵਾਲੀ ਹੈ, ਉਹ ਇਹ ਸੀ ਕਿ ਗ੍ਰੰਥੀ ਸਿੰਘ ਨੂੰ ਉਹਨਾਂ ਨੇ ਸਾਰਾ ਸਮਾਨ ਵੀ ਘਰ ਦਾ ਬਣਾ ਕੇ ਦਿੱਤਾ ਵਾ, ਸੋਨੇ ਦਾ ਕੈਂਠਾ ਵੀ ਪਾਇਆ ਵਾ।
ਜੀ, ਹੂੰ
ਇਹ ਇਹ ਨੇਕ ਉਪਰਾਲੇ ਆ, ਇੱਕ ਹੌਸਲਾ ਅਫਜ਼ਾਈ ਕਰਦੇ ਆ, ਇਹ ਚੀਜ਼ਾਂ ਦਿਖਾਉਣ ਵਾਲੀਆਂ ਵਾ।
ਬਿਲਕੁਲ ਬਿਲਕੁਲ। ਹਾਂਜੀ।
ਉਹ ਜਦੋਂ ਤੁਸੀਂ ਇਹ ਚੀਜ਼ ਨੂੰ ਵਿਖਾਉਂਦੇ ਹੋ ਨਾ, ਤਾਂ ਉਹ ਹੋ ਸਕਦਾ ਵਾ ਉਹ ਚੀਜ਼ ਵੇਖ ਕੇ ਨਾ ਦਸ ਬੰਦਿਆਂ ਦੇ ਹੋਰ ਮਨ ਦੇ ਵਿੱਚ ਚੀਜ਼ ਆਉਂਦੀ ਆ ਵੀ ਯਾਰ ਸਾਡੇ ਵੀ ਨਗਰ ਦਾ ਗ੍ਰੰਥੀ ਸਿੰਘ ਆ, ਉਹਨੇ ਸਾਡੀ ਬੜੀ ਬੜੀ ਸੇਵਾ ਕੀਤੀ ਆ ਤੇ ਆਪਾਂ ਵੀ ਉਹਦੇ ਵਾਸਤੇ ਇਹ ਨੇਕ ਉਪਰਾਲੇ ਕਰਨੇ ਆ।
ਹੂੰ ਹਾਂਜੀ। ਹੂੰ ਹੂੰ
ਸੋ ਇਦਾਂ ਦੇ ਉਪਰਾਲੇ ਕਰਨੇ ਚਾਹੀਦੇ ਆ ਸਾਨੂੰ। ਮੇਰੇ ਖਿਆਲ ਦੇ ਨਾਲ ਅੱਜ ਪੰਜਾਬ ਦੇ ਵਿੱਚ ਜੇ ਸਭ ਤੋਂ ਵੱਧ ਲੋੜ ਆ ਨਾ, ਤਾਂ ਉਹ ਆਪਣਾ ਸਿੱਖੀ ਨੂੰ ਬਚਾਉਣ ਦੀ ਲੋੜ ਆ ਮੇਰੇ ਭਰਾ।
ਬਿਲਕੁਲ ਬਿਲਕੁਲ।
ਸਿੱਖੀ ਸਿਧਾਂਤਾਂ ਤੇ ਇਸ ਵੇਲੇ ਚਾਰੇ ਬੰਨੇ ਹਮਲੇ ਹੋ ਰਹੇ ਆ। ਹਿੰਦੂਕਰਨ ਸਾਡੇ ਸਿੱਖਾਂ ਦਾ ਹੋ ਰਿਹਾ, ਈਸਾਈਕਰਨ ਸਾਡੇ ਸਿੱਖਾਂ ਦਾ ਮੇਰੇ ਵੀਰ ਹੋ ਰਿਹਾ ਵਾ। ਆਪੋ ਆਪਣਾ ਧਰਮ ਹਰ ਇੱਕ ਨੂੰ ਮੁਬਾਰਕ ਆ, ਪਰ ਅੱਜ ਜਿਹੜਾ ਵਾ ਸਭ ਤੋਂ ਵੱਡੀ ਤਰਾਸਦੀ ਇਹ ਆ ਕਿ ਬੜੀ ਗਿਣੀ ਤੇ ਮਿੱਥੀ ਸਾਜ਼ਿਸ਼ ਦੇ ਤਹਿਤ ਜਿਹੜਾ ਵਾ ਪੰਜਾਬ ਨੂੰ ਚਾਰੇ ਪਾਸੇ ਤੋਂ ਜਿਹੜਾ ਨਾ ਉਹ ਨੱਬਿਆ ਕੁਤਲਿਆ ਕੁਚਲਿਆ ਜਾ ਰਿਹਾ ਵਾ।
ਹੂੰ
ਸਾਡੀਆਂ ਨਸਲਾਂ ਨੂੰ ਜਿਹੜਾ ਤਬਾਹ ਕੀਤਾ ਜਾ ਰਿਹਾ ਵਾ, ਸਾਡੇ ਸਿੱਖੀ ਸਰੂਪ ਤੇ ਹਮਲੇ ਹੋ ਰਹੇ ਆ, ਪਰ ਉਹ ਕਰਤੂਤਾਂ ਸਾਡੇ ਪੱਲੇ ਹੈ ਨਹੀਂ ਹੋਣਾ, ਸਾਡੇ 'ਚ ਆਪਣੇ ਚ ਔਗਣ ਆ, ਇਹਨੂੰ ਦੂਰ ਕਰਨ ਦੀ ਲੋੜ ਆ ਮੇਰੇ ਵੀਰ
ਹੂੰ ਇਹ ਇੱਕ ਸਵਾਲ ਹੋਰ ਕਰਨਾ ਚਾਹੁੰਦਾ, ਪ੍ਰਵਾਸੀ ਮਜ਼ਦੂਰ ਜਿਸ ਤਰ੍ਹਾਂ ਪ੍ਰਵਾਸੀ ਭਰਾ ਜਿਹੜੇ ਸਾਡੇ ਪੰਜਾਬ ਵਿੱਚ ਜਿਸ ਤਰ੍ਹਾਂ ਐਂਟਰੀ ਕਰਦੇ ਪਏ ਆ, ਧੜਾਧੜ ਕੋਈ ਨਾ ਕੋਈ ਕਾਰੋਬਾਰ ਖੋਲ੍ਹਦੇ ਪਏ, ਤੇ ਲਗਾਤਾਰ ਜਿਹੜੇ ਸਾਡੇ ਸਿੱਖਾਂ 'ਤੇ ਹਮਲੇ ਵੀ ਕੀਤੇ ਜਾ ਰਹੇ ਆ, ਕਿਸ ਤਰ੍ਹਾਂ ਦੇ ਤੁਸੀਂ?
ਜੀ। ਆ ਦੇਖੋ, ਮੈਂ ਜਿਸ ਸ਼ਹਿਰ ਤੋਂ ਵਾਂ, ਲੁਧਿਆਣਾ ਸ਼ਹਿਰ ਤੇ ਆਲਮੋਸਟ ਗੜ੍ਹ ਬਣ ਗਿਆ ਇਹਨਾਂ ਦਾ।
ਹਾਂਜੀ।
ਤੁਹਾਡੇ ਪਹਿਲਾਂ ਵੀ ਜੰਡਿਆਲੇ ਹਲਕੇ ਦੇ ਵਿੱਚ, ਪਹਿਲਾਂ ਵੀ ਮੰਡੀ ਦੇ ਵਿੱਚ ਜਿਹੜਾ ਵਾ ਉਹ ਦਸਤਾਰਾਂ ਦੇ ਹਮਲੇ ਹੋਏ ਆ, ਦੋ ਚਾਰ ਦਿਨ ਪਹਿਲਾਂ ਵੀ ਹੋਏ ਨੇ।
ਹੂੰ ਹੂੰ
ਇਹ ਇਹ ਸਾਰਾ ਹੀ ਕਿਤੇ ਨਾ ਕਿਤੇ ਨਾ ਸਰਕਾਰਾਂ ਦੀਆਂ ਜਿਹੜੀਆਂ ਨਾ ਮਿੱਥੀਆਂ ਸਾਜ਼ਿਸ਼ਾਂ ਵਾ ਕਿ ਪੰਜਾਬ ਦੇ ਵਿੱਚ ਸਭ ਕੁਝ ਹੋ ਰਿਹਾ ਹੈ।
ਹੂੰ
ਵੇਖੋ, ਅੱਜ ਯੂਪੀ ਬਿਹਾਰ ਦੇ ਵਿੱਚ ਜਿਹੜਾ ਵਾ ਉਹਨਾਂ ਨੇ ਫਲਾਣਾ ਉਹਨੇ ਫਲਾਣਾ ਕਰਤਾ, ਫਲਾਣੇ ਨੇ ਇੱਦਾਂ ਕਰਤਾ, ਸਾਡੇ ਤੇ ਉੱਥੇ ਬੜੇ ਬੜੇ ਤਕੜੇ ਗੈਂਗਸਟਰ ਜਿਹੜੇ ਆ ਉਹ ਚੁੱਪ ਕਰਾਤੇ ਤੇ ਉਹਨਾਂ ਲੋਕਾਂ ਨੂੰ ਰਾਹ ਇੱਧਰ ਦਾ ਖੋਲ੍ਹ ਕੇ ਦੇ ਦਿੱਤਾ।
ਹੂੰ ਹੂੰ ਹੂੰ
ਠੀਕ ਹੈ ਕਿ ਨਹੀਂ? ਇਹ ਆਉਣ ਵਾਲਾ ਸਮਾਂ ਤੁਹਾਨੂੰ ਹੋਰ ਜ਼ਿਆਦਾ ਭਿਆਨਕ ਮੇਰੇ ਖਿਆਲ ਦੇ ਨਾਲ, ਜੇਕਰ ਪੰਜਾਬ ਪੰਜਾਬੀਅਤ ਨੂੰ ਨਾ ਸੰਭਾਲਿਆ ਤੇ ਪੰਜਾਬੀ ਪੰਜਾਬੀ ਦੀ ਬਾਂਹ ਫੜੇ।
ਹੂੰ
ਅੱਜ ਸੋਸ਼ਲ ਮੀਡੀਆ ਦਾ ਦੌਰ ਆ, ਬਹੁਤ ਨਿਹੰਗ ਸਿੰਘ ਦੇਖਦਾ ਮੈਂ ਕਿ ਉਹ ਅੱਜ ਕੱਲ੍ਹ ਜਿਹੜਾ ਵਾ ਉਹ ਆਪਣੇ ਤਰੀਕੇ ਦੇ ਨਾਲ ਆਪਣੀਆਂ ਦੁਕਾਨਦਾਰੀਆਂ ਉਹਨਾਂ ਨੇ ਸ਼ੁਰੂ ਕਰ ਲਈਆਂ, ਕਈ ਸ਼ਰਦਾਈਆਂ ਵੇਚੀਆਂ, ਕਈ ਮਤਲਬ ਫਾਸਟ ਫੂਡ ਦੀ ਰੇਹੜੀ ਲਾ ਰਹੇ ਆ, ਕਈ ਸਬਜ਼ੀ ਦੀ ਰੇਹੜੀ ਲਾ ਰਹੇ ਆ, ਕਈ ਹੋਰ ਕੁਛ ਕਰ ਰਹੇ ਆ।
ਹੂੰ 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 ਹੂੰ
ਕੋਈ ਇੱਦਾਂ ਦੇ ਕਾਰਜ ਕਰਨੇ ਚਾਹੀਦੇ ਆ ਔਰ ਸਾਨੂੰ ਖਾਸ ਕਰਕੇ ਨਾ ਵੀ ਪੰਜਾਬੀ ਤੋਂ ਹੀ ਸਮਾਨ ਲੈਣਾ ਚਾਹੀਦਾ ਤੇ ਪੰਜਾਬੀਆਂ ਨੂੰ ਵੀ ਆਪਣੀ ਜਿਹੜੀ ਹੈ ਗੁੰਡਾਗਰਦੀ ਤੇ ਆਪਣੀ ਜਿਹੜੀ ਆਕੜ ਆ ਇਹਨੂੰ ਜੇਬ 'ਚ ਪਾ ਕੇ ਤੇ ਨਰੋਲ ਜਿਹੜਾ ਵਾ ਉਹ ਇੱਕ ਦੁਕਾਨਦਾਰ ਵਾਂਗੂ, ਇੱਕ ਚੰਗੇ ਨਾਗਰਿਕ ਵਾਂਗੂ ਜਿਹੜਾ ਵਾ ਉਹ ਪੇਸ਼ ਹੋਣਾ ਚਾਹੀਦਾ ਤੇ ਗਾਹਕ ਨੂੰ ਰੱਬ ਦਾ ਰੂਪ ਸਮਝ ਕੇ ਜਿਹੜਾ ਉਹਦੀ ਆਓ ਭਗਤ ਕਰਨੀ ਚਾਹੀਦੀ ਹੈ।
ਹੂੰ
ਇਹ ਨਹੀਂ ਆ ਕਿ ਬਾਈ ਬਾਈ ਬਾਣਾ ਪਾਇਆ ਵਾ ਤੇ ਤੁਸੀਂ ਐਵੇਂ ਜਾਣ ਕੇ ਗਰੀਬ ਤੇ ਰੋਹਬ ਮਾਰੀ ਜਾਓ, ਉਹ ਕੰਮ ਨਹੀਂ ਕਰਨਾ।
ਹੂੰ
ਜੇ ਬਾਣਾ ਪਾਇਆ ਵਾ, ਜੇ ਕੋਈ ਆਟੋ ਰਿਕਸ਼ਾ ਮੇਰਾ ਭਲਾ ਚਲਾਉਂਦਾ ਵਾ, ਜੇ ਕੋਈ ਟੈਕਸੀ ਚਲਾਉਂਦਾ ਵਾ, ਤਾਂ ਉਹਨੂੰ ਚਾਹੀਦਾ ਵਾ ਵੀ ਚੌਵੀ ਘੰਟੇ ਆਪਣੀ ਗੁਰਬਾਣੀ ਦਾ ਜਿਹੜਾ ਗਾਇਨ ਕਰੇ ਤੇ ਆਪਣੇ ਗੱਡੀ ਦੇ ਵਿੱਚ ਵੀ ਗੁਰਬਾਣੀ ਚੱਲੇ, ਉਹ ਚੀਜ਼ ਅਟਰੈਕਟਿਵ ਕਰਦੀ ਹੈ ਮਤਲਬ ਪੈਸੰਜਰ ਨੂੰ ਵੀ ਤੁਹਾਡੇ ਵੱਲ ਵੀ ਯਾਰ ਇਹ ਬੰਦਾ ਜੇ ਸਰੂਪ ਨਾਲ ਜੁੜਿਆ ਹੋਇਆ ਤੇ ਇਹਦੀ ਗੱਡੀ ਦੇ ਵਿੱਚ ਵੀ ਚੌਵੀ ਘੰਟੇ ਗੁਰਬਾਣੀ ਚੱਲਦੀ ਆ। ਧੀਆਂ ਭੈਣਾਂ ਖੁਸ਼ ਹੋ ਕੇ ਤੁਹਾਡੇ ਉਹਦੇ 'ਚ ਸਵਾਰੀ ਕਰਨਗੀਆਂ। ਅੱਜ ਨਹੀਂ ਤੇ ਹਾਲਾਤ ਬਾਬਾ ਜੀ ਪੰਜਾਬ 'ਚ ਇੱਦਾਂ ਦੇ ਹੋ ਗਏ ਆ, ਤੁਸੀਂ ਜਿਸ ਮਰਜ਼ੀ ਖੇਤਰ ਦੇ ਵਿੱਚ ਵੇਖ ਲਓ, ਪ੍ਰਵਾਸੀ ਅੱਗੇ ਆ।
ਬਿਲਕੁਲ ਬਿਲਕੁਲ।
ਠੇਕੇਦਾਰੀ ਤੋਂ ਲੈ ਕੇ ਮਜ਼ਦੂਰ ਤੱਕ ਦਾ ਸਫ਼ਰ ਜਿਹੜਾ ਉਹਨਾਂ ਤਿਆਰ ਕਰ ਲਿਆ ਤੇ ਕਰੋੜਾਂ ਰੁਪਏ ਦੀ ਕੋਠੀਆਂ ਦੇ ਮਾਲਕ ਬਣ ਗਏ ਆ।
ਬਿਲਕੁਲ ਬਿਲਕੁਲ।
ਤੇ ਅੱਜ ਅਸੀਂ ਕਾਨਿਆਂ ਦੀ ਛੱਤਾਂ ਤੋਂ ਹੀ ਵਾਂਝੇ ਆ।
ਹੂੰ
ਤੇ ਕਿਤੇ ਨਾ ਕਿਤੇ ਸਾਡੀਆਂ ਅਣਗਹਿਲੀਆਂ ਤੇ ਸਾਡੀ ਫੋਕੀ ਆਕੜ ਇਹ ਕਾਊਂਟ ਕਰਦੀ ਹੈ।
ਹੂੰ ਇੱਕ ਕਮੈਂਟ ਹੋਰ ਪੋਸਟ ਤੇ ਕਿਤੇ ਪਾਇਆ ਵੀ ਬਾਬਾ ਜੀ, ਜੇ ਤੁਸੀਂ ਇੰਨੇ ਪੈਸੇ ਲਾਏ ਹੋ, ਇਹ ਤੁਹਾਡੇ ਤੁਸੀਂ ਬੂਟਾ ਲਗ ਲਾ ਦੇ, ਕਿਉਂਕਿ ਸਾਡੇ ਵਾਤਾਵਰਨ ਨੂੰ ਬਚਾਉਣ ਵਾਸਤੇ ਕਈ ਹੌਕਾ ਦੇ ਰਹੇ, ਸਾਰੇ ਦੇ ਰਹੇ ਵੀ ਦਰਖਤ ਖਤਮ ਹੋ ਰਹੇ ਆ, ਪਾਣੀ ਜਦੋਂ ਖਤਮ ਹੋ ਰਿਹਾ ਵਾ। ਤੁਸੀਂ ਬਾਬਾ ਜੀ ਜਿਹੜੇ ਇਹ ਲੰਗਰ ਲਗਾਇਆ ਵਾ, ਇੱਥੇ ਤੁਸੀਂ ਕਿਤੇ ਬੂਟਾ ਲੰਗਰ ਲਾਉਂਦੇ ਤੇ ਘਰ ਘਰ ਸ਼ਾਇਦ ਕਿਤੇ ਬੂਟਾ ਗਲ ਜਾਂਦਾ, ਕਿਉਂਕਿ ਸੰਗਤ ਤੇ ਬਹੁਤ ਆਈ ਪਈ ਉੱਥੇ।
ਮੈਂ ਕਹਿੰਦਾ ਭਾਜੀ ਰਾਹ ਬਹੁਤ ਆ, ਪਰ ਅਗਲਿਆਂ ਨੇ ਸਿਰਫ ਰਾਹ ਉਹ ਲੱਭਿਆ ਵਾ ਜਿਹੜਾ ਉਹਨਾਂ ਨੂੰ ਵਾਜਬ ਲੱਗਦਾ।
ਹੂੰ ਹੂੰ
ਉਹਨਾਂ ਨੇ ਕਿਸੇ ਦਸ ਬੰਦਿਆਂ ਦੀ ਕਿਤੇ ਇੱਕ ਬਣਾ ਕੇ ਗਰੁੱਪ ਤੇ ਉਹਨਾਂ ਨੇ ਸਲਾਹ ਕੀਤੀ ਹੁੰਦੀ ਵੀ ਆਪਾਂ ਲੰਗਰ ਲਾਉਣਾ ਤੇ ਕਾਹਦੇ ਲਈ, ਨਿਵੇਕਲਾ ਲੰਗਰ ਜਿਹਨੂੰ ਕਿਹਾ ਜਾ ਸਕਦਾ ਸੀ।
ਹੂੰ ਹੂੰ ਹੂੰ
ਹੁਣ ਹੈਗਾ ਤੇ ਇਹਨਾਂ ਵੱਲੋਂ ਵੀ ਨਿਵੇਕਲਾ ਲੰਗਰ ਹੀ ਹੈ, ਪਰ ਇਹ ਸੰਗਤ ਵਾਸਤੇ ਨਹੀਂ ਹੈ।
ਹੂੰ ਹੂੰ
ਸਿਰਫ ਉਹਨਾਂ ਲੋਕਾਂ ਵਾਸਤੇ ਬਹੁਤ ਵਧੀਆ ਵਾ ਜਿਨ੍ਹਾਂ ਨੂੰ ਫ੍ਰੀ ਦੇ ਵਿੱਚ ਬਰਗਰ ਪੀਜ਼ੇ ਮਿਲ ਰਹੇ ਆ,
ਹੂੰ ਕਹਿ ਸਕਦੇ।
ਉਹਨਾਂ ਵਾਸਤੇ ਨਹੀਂ ਆ। ਇਹਦੇ ਵਿੱਚ ਪੰਜਾਬ ਪੰਜਾਬੀ ਦਾ ਭਲਾ ਕੀ ਹੈ, ਦੱਸ ਦਿਓ ਨਾ ਸਾਨੂੰ।
ਹੂੰ ਹੂੰ ਹੂੰ
ਕੁੱਲ ਮਿਲਾ ਕੇ ਮੇਰੇ ਖਿਆਲ ਦੇ ਨਾਲ ਉੱਥੇ ਕਰੋੜਾਂ ਰੁਪਏ ਦਾ ਜੇ ਇਹਨਾਂ ਨੇ ਲੰਗਰ ਲਾਏ ਹੋਣਗੇ ਤਾਂ ਆਊਟਪੁੱਟ ਕੱਢ ਕੇ ਵੇਖ ਲਓ ਕਿ ਪੰਜਾਬ ਪੰਜਾਬੀਆਂ ਨੂੰ ਉਹਦੇ 'ਚ ਮਿਲਿਆ ਕੀ ਹੈ।
ਹੂੰ ਹੂੰ
ਕੁਝ ਨਹੀਂ ਮਿਲਣਾ ਮੇਰੇ ਵੀਰੋ। ਇਸ ਕਰਕੇ ਆਪਣੀ ਜਿਹੜੀ ਦਾਨ ਦੀ ਹੈ ਦਿਸ਼ਾ ਬਦਲੋ, ਲੰਗਰਾਂ ਦੀ ਥੋੜ੍ਹੀ ਜਿਹੀ ਕਟੌਤੀ ਘੱਟ ਕਰੋ ਮੇਰੇ ਵੀਰ, ਕਿਉਂਕਿ ਗੁਰੂ ਘਰ ਆ, ਉੱਥੇ ਲੰਗਰ ਤਾਂ ਦਾਲ ਫੁਲਕਾ ਦੇ ਬਣਿਆ ਹੁੰਦਾ, ਸੋਹਣਾ ਲੰਗਰ ਤਿਆਰ ਕਰਦੇ, ਐਸੀ ਗੱਲ ਕੋਈ ਨਹੀਂ ਆ।
ਬਣਿਆ। ਹੂੰ
ਮਿੱਠੇ 'ਚ ਮਿੱਠਾ ਖਾਣ ਨੂੰ ਮਿਲਦਾ ਵਾ, ਚੰਗੀਆਂ ਸਬਜ਼ੀਆਂ ਜਿਹੜੀਆਂ ਸਦਾ ਬਹਾਰ ਜਿਹੜੀਆਂ ਮੌਸਮੀ ਹੁੰਦੀਆਂ ਨੇ ਲੰਗਰ 'ਚ ਅੱਜ ਕੱਲ੍ਹ ਬਣਦੀਆਂ ਨੇ, ਠੀਕ ਹੈ ਕਿ ਨਹੀਂ?
ਹੂੰ
ਹਰੇਕ ਚੀਜ਼ ਤਾਂ ਉੱਥੋਂ ਤੁਹਾਨੂੰ ਅਵੇਲੇਬਲ ਹੁੰਦੀ ਆ, ਪਰ ਉਹਦੇ ਬਾਵਜੂਦ ਵੀ ਕੁਝ ਇਹੋ ਜਿਹੇ ਉਪਰਾਲੇ ਕਰੋ ਮੇਰੇ ਵੀਰ, ਕੁਝ ਦਿਮਾਗ ਲਓ ਕਿ ਜਿਹਦੇ ਨਾਲ ਪੰਜਾਬ ਪੰਜਾਬੀਅਤ ਦਾ, ਸਿੱਖ ਕੌਮ ਦਾ ਭਲਾ ਹੋਵੇ। ਇਸ ਤਰੀਕੇ ਦਾ ਲੰਗਰ ਲਾਓ ਮੇਰੇ ਭਰਾ ਤੁਸੀਂ।
ਹੂੰ ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਸੰਤ ਸਿਪਾਹੀ, ਜਿਨ੍ਹਾਂ ਨਾਲ ਅੱਜ ਮੁਲਾਕਾਤ ਕੀਤੀ ਹੈ ਤੇ ਲੋਕਾਂ ਦੇ ਜਿਹੜੇ ਜਜ਼ਬਾਤ ਸਨ, ਲੋਕਾਂ ਦੇ ਕਮੈਂਟ ਸਨ, ਕਿਉਂਕਿ ਲਗਾਤਾਰ ਹੀ ਇਹ ਜਿਹੜੀਆਂ ਵੀਡੀਓ ਵਾਇਰਲ ਹੁੰਦੀਆਂ ਪਈਆਂ ਵੀ ਬਾਬਿਆਂ ਵੱਲੋਂ ਪੀਜ਼ਾ ਬਰਗਰ ਦੇ ਲੰਗਰ ਲਗਾਏ ਗਏ ਨੇ, ਕੋਲਡ ਡਰਿੰਕ ਦੇ ਟਰੱਕ ਦੇ ਟਰੱਕ ਵਰਤਾਏ ਗਏ ਨੇ ਤੇ ਲੋਕ ਇਹਨਾਂ ਨੂੰ ਪੀ ਰਹੇ, ਪੀ ਵੀ ਰਹੇ ਤੇ ਖਾ ਵੀ ਰਹੇ ਨੇ। ਤੇ ਲੋਕਾਂ ਜਿਹੜੇ ਕਮੈਂਟ ਸੀ ਸਿਰਫ ਉਹ ਤਾਂ ਸਾਂਝੇ ਕੀਤੇ ਆ ਵੀ ਜਿਹੜੇ ਲੋਕਾਂ ਨੇ ਕਿਹਾ ਵੀ ਇਹ ਸਾਡੇ ਉਹਨਾਂ ਸਵਾਲ ਸਨ ਜਿਹੜੇ ਅੱਜ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਨਾਲ ਸਾਂਝੇ ਕੀਤੇ ਆ। ਤੇ ਉਹਨਾਂ ਦੀ ਵੀ ਗੱਲ ਸਹੀ ਆ ਵੀ ਅਗਰ ਜੇ ਲੰਗਰ ਪ੍ਰਥਾ ਜੇ ਗੁਰੂ ਅਰਜਨ ਗੁਰੂ ਅਮਰਦਾਸ ਨੇ ਚਲਾਈ ਸੀ ਤਾਂ ਉਹਨਾਂ ਇੱਕੋ ਗੱਲ ਕੀਤੀ ਸੀ, ਪਹਿਲਾਂ ਪੰਗਤ ਫਿਰ ਸੰਗਤ। ਤੇ ਉਸ ਧਰਤੀ ਉੱਪਰ ਹੀ ਇਹ ਜਿਹੜਾ ਨਿਵੇਕਲਾ ਲੰਗਰ ਜਿਹੜਾ ਸ਼ੁਰੂ ਕਰਤਾ ਗਿਆ ਵਾ, ਜਿੱਥੇ ਬਰਗਰ ਤੇ ਪੀਜ਼ੇ ਲਗਾਏ ਗਏ ਕਰੋੜਾਂ ਰੁਪਏ ਦੀ ਲਾਗਤ ਨਾਲ। ਇਹ ਜਿਹੜੇ ਮਸ਼ੀਨਾਂ ਆਈਆਂ ਵਾ, ਅਗਰ ਉਹੀ ਮਸ਼ੀਨਾਂ ਕਿਸੇ ਹਸਪਤਾਲ ਵਾਸਤੇ ਜਾਂ ਵੈਂਟੀਲੇਸ਼ਨ ਮਸ਼ੀਨਾਂ ਆ ਜਾਂਦੀਆਂ ਜਾਂ ਡਾਇਲਿਸਿਸ ਮਸ਼ੀਨਾਂ ਆ ਜਾਂਦੀਆਂ, ਤਾਂ ਹੋ ਸਕਦਾ ਸੀ ਬਹੁਤ ਸਾਰੇ ਜਿਹੜੇ ਸਾਡੇ ਜਿਹੜੇ ਮਰੀਜ਼ ਆ ਉਹਨਾਂ ਦਾ ਇਲਾਜ ਹੋ ਸਕਦਾ। ਲੇਕਿਨ ਜਿਸ ਤਰ੍ਹਾਂ ਇਹ ਪੀਜ਼ੇ ਬਰਗਰ ਲਗਾਏ ਗਏ ਆ, ਉਸ ਤਰ੍ਹਾਂ ਹੋ ਸਕਦਾ ਲੋਕ ਜ਼ਿਆਦਾ ਹੋਰ ਬਿਮਾਰ ਹੋ ਸਕਦੇ ਸਨ। ਇਹ ਸਾਰੇ ਜਿਹੜੀ ਜਜ਼ਬਾਤ ਸਨ, ਲੋਕਾਂ ਦੇ ਕਮੈਂਟ ਸਨ ਜਿਹੜੇ ਅੱਜ ਅਸੀਂ ਸਾਂਝੇ ਕੀਤੇ ਆ। ਤੇ ਹੋ ਸਕਦਾ ਸਾਡੀਆਂ ਗੱਲਾਂ ਤੁਹਾਨੂੰ ਕੁਝ ਕੌੜੀਆਂ ਲੱਗੀਆਂ ਨੇ, ਭਾਈ ਸਾਹਿਬ ਦੀਆਂ ਗੱਲਾਂ ਵੀ ਕੌੜੀਆਂ ਲੱਗੀਆਂ, ਕਿਉਂਕਿ ਇਹਨਾਂ ਦੀ ਗੱਲ ਕਰਨ ਦਾ ਸੋ ਤਰੀਕਾ ਇਸੇ ਤਰ੍ਹਾਂ ਦਾ ਵੀ ਲੋਕਾਂ ਨੂੰ ਸਮਝ ਆ ਜੇ, ਤੇ ਇਹਨਾਂ ਦੀ ਗੱਲ ਵਾਕਈ ਵੀ ਕੌੜੀ ਵੀ ਲੱਗ ਜਾਂਦੀ ਆ। ਤੇ ਸਾਡੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਸਾਨੂੰ ਆਪਣੇ ਜਿਹੜੇ ਕਮੈਂਟ ਆ ਉਹ ਕਮੈਂਟ ਬਾਕਸ ਜਾ ਕੇ ਜ਼ਰੂਰ ਲਿਖ ਕੇ ਦੱਸਿਓ ਵੀ ਜਿਹੜੇ ਲੰਗਰ ਲਗਾਏ ਗਏ, ਕੀ ਇਹ ਲੰਗਰ ਮਰਿਆਦਾ ਨੇ, ਕੀ ਇਸ ਦਾ ਲੰਗਰ ਹੋਰ ਲੱਗਣੀ ਚਾਹੀਦੀ ਆ, ਕਿ ਜਿਹੜੇ ਬਾਬੇ ਨੇ ਨਿਵੇਕਲਾ ਲੰਗਰ ਸ਼ੁਰੂ ਕੀਤਾ ਸੀ ਇਹ ਇੱਦਾਂ ਚੱਲਦਾ ਰਹਿਣਾ ਚਾਹੀਦਾ ਕਿ ਜਾਂ ਬੰਦ ਹੋਣਾ ਚਾਹੀਦਾ ਵਾ। ਕੁਲਦੀਪ ਸਿੰਘ ਦੀਪਾ, ਤਰਨਤਾਰਨ।